ਕਸ਼ਮੀਰ ਦੇ ਪਹਿਲਗਾਮ ਵਿੱਚ ਕੁਝ ਇਦਾਂ ਦੀ ਘਟਨਾ ਹੋ ਗਈ ਹੈ, ਸ਼ਾਇਦ ਉਹ ਘਟਨਾ ਅਸੀਂ ਤਾਂ ਹਫ਼ਤੇ 10 ਦਿਨ ਬਾਅਦ ਭੁੱਲ ਜਾਵਾਂਗੇ, ਲੇਕਿਨ ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਨੂੰ ਘਾਟਾ ਪੈ ਗਿਆ, ਸਾਰੀ ਉਮਰ ਨਹੀਂ ਭੁੱਲਣੀ। ਤੇ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਦੇਖਾਂਗੇ ਕਿ ਘਟਨਾ ਹੋਈ ਕਿਵੇਂ ਆ, ਉਸ ਘਟਨਾ ਦੇ ਕਾਰਨ ਲੱਭਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ, ਉਸ ਘਟਨਾ ਤੋਂ ਬਾਅਦ ਸਾਡੇ ਦੇਸ਼ ਨੇ ਕੀ ਸਟੈਪ ਲਏ ਨੇ ਤੇ ਪਾਕਿਸਤਾਨ ਨੇ ਅੱਗਿਓਂ ਕੀ ਜਵਾਬ ਦਿੱਤਾ ਆ, ਤੇ ਸਭ ਤੋਂ ਵੱਡੀ ਗੱਲ ਕਿ ਗਲਤੀ ਕਿਸ ਦੀ ਹੈ। ਤੇ ਉਦੋਂ ਬਾਅਦ ਜੋ ਸਾਨੂੰ ਸੋਸ਼ਲ ਮੀਡੀਆ ਜਾਂ ਮੀਡੀਆ ਉੱਤੇ ਦੇਖਣ ਨੂੰ ਮਿਲ ਰਿਹਾ, ਦੋਨਾਂ ਵਿੱਚ ਕਾਫੀ ਫਰਕ ਹੈ। ਸੋ ਆਪਾਂ ਮੀਡੀਆ ਦਾ ਇੱਥੇ ਰੋਲ ਵੀ ਦੇਖਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਕਿ ਮੀਡੀਆ ਦਾ ਕੀ ਰੋਲ ਹੈ, ਸਾਡੇ ਸਰਕਾਰ ਦਾ ਕੀ ਰੋਲ ਹੈ ਤੇ ਸਾਡੀਆਂ ਸੁਰੱਖਿਆ ਏਜੰਸੀਆਂ ਦਾ ਕੀ ਰੋਲ ਹੈ, ਕਿ ਇਹਨਾਂ ਤਿੰਨਾਂ ਵਿੱਚੋਂ ਕਿਸਨੇ ਕਿੱਥੇ ਗਲਤੀ ਕੀਤੀ ਹੈ ਜਾਂ ਸਾਰਿਆਂ ਨੇ ਵਧੀਆ ਕੰਮ ਕੀਤਾ ਸੀਗਾ, ਅੱਤਵਾਦੀ ਜ਼ਿਆਦਾ ਚਲਾਕ ਸੀਗੇ। ਉਹ ਸਾਰਾ ਨਿਚੋੜ ਅੱਜ ਦੀ ਇਸ ਵੀਡੀਓ 'ਚ ਆਪਾਂ ਦੇਖਣ ਜਾ ਰਹੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਫਤਿਹ ਸਿੰਘ, ਸਵਾਗਤ ਕਰਦਾ ਤੁਹਾਡਾ Punjab PCS Adda247 ਦੇ YouTube channel ਦੇ ਉੱਤੇ। ਕਸ਼ਮੀਰ ਦੇ ਵਿੱਚ ਆਤੰਕਵਾਦੀ ਹਮਲਾ ਹੋਇਆ, ਯਾਨੀ ਕਿ ਅੱਤਵਾਦੀ ਹਮਲਾ ਹੋਇਆ, ਜਿਹਦੇ ਵਿੱਚ ਸਾਨੂੰ ਸੁਣਨ 'ਚ ਆਇਆ ਜਾਂ ਆਪਾਂ ਪੜ੍ਹਿਆ ਵੀ ਆ ਕਿ 28 ਤੋਂ 30 ਲੋਕ ਇਸ ਸੰਸਾਰ ਨੂੰ ਛੱਡ ਕੇ ਜਾ ਚੁੱਕੇ ਨੇ, ਠੀਕ ਹੈ। ਸੋ ਕੁਝ ਤਸਵੀਰਾਂ ਅਸੀਂ ਉੱਥੋਂ ਦੇਖੀਆਂ ਨੇ ਕਿ ਨਵ ਵਿਆਹੀਆਂ ਜਿਹੜੀਆਂ ਜੋੜੇ ਸੀਗੇ, ਉਹ ਵੀ ਉੱਥੇ ਸਾਨੂੰ ਦੇਖਣ ਨੂੰ ਮਿਲਿਆ ਵੀ ਜਿਨ੍ਹਾਂ ਨੇ 7 ਜਨਮਾਂ ਦੇ ਸਹੁੰ ਖਾਧੀ ਸੀਗੀ ਕਿ 7 ਜਨਮ ਇਕੱਠੇ ਰਹਾਂਗੇ, ਉਹ ਸ਼ਾਇਦ 7 ਦਿਨ ਵੀ ਇਕੱਠੇ ਨਹੀਂ ਰਹਿ ਪਾਏ। ਇੱਕ ਤਸਵੀਰ ਇਸੇ ਨੂੰ ਹੀ ਦਰਸਾ ਰਹੀ ਹੈ, ਸ਼ਾਇਦ ਤੁਸੀਂ ਵੀ ਇਹ ਤਸਵੀਰ ਜੋ ਸੋਸ਼ਲ ਮੀਡੀਆ ਤੇ ਦੇਖੀ ਹੋਊਗੀ। ਤੇ ਹੋਰ ਵੀ ਜਿਹੜੇ ਉੱਥੇ ਪਰਿਵਾਰ ਸੀਗੇ ਜਾਂ ਜਿਹੜੇ ਆਪਣੇ ਬੱਚਿਆਂ ਨਾਲ ਗਏ ਸੀਗੇ, ਉਹਨਾਂ ਨੇ ਵੀ ਇਸ ਆਪਣੀਆਂ ਜ਼ਿੰਦਗੀਆਂ ਇਸ ਸੰਸਾਰ ਦੇ ਵਿੱਚ ਉਹਨਾਂ ਦੀ ਜ਼ਿੰਦਗੀ ਖਤਮ ਹੋ ਚੁੱਕੀ ਹੈ। ਸੋ ਬਹੁਤ ਸਾਰੀਆਂ ਤਸਵੀਰਾਂ ਅਸੀਂ ਦੇਖੀਆਂ ਨੇ, ਇਹਦੇ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਹੈ। ਹੁਣ ਮਸਲਾ ਸਭ ਤੋਂ ਵੱਡਾ ਇਹ ਆ ਵੀ ਜਿਹੜੀਆਂ ਨਿਊਜ਼ ਦੇ ਸਾਡੇ ਕੋਲੇ ਬਣੇ ਹੋਏ ਸੀਗੇ, ਜਿੰਨੇ ਵੀ ਹੈਡਲਾਈਨਸ ਨੇ ਨਿਊਜ਼ ਦੀਆਂ, ਇਹ ਪਹਿਲਗਾਮ ਹੈ ਕਿੱਥੇ ਆ, ਪਹਿਲਾਂ ਆਪਾਂ ਇਹ ਦੇਖਾਂਗੇ। ਸੋ ਪਹਿਲਗਾਮ ਦੀ ਗੱਲ ਕਰ ਲਈ, ਇੱਕ ਬਹੁਤ ਖੂਬਸੂਰਤ ਏਰੀਆ ਹੈ ਜੰਮੂ ਐਂਡ ਕਸ਼ਮੀਰ ਦੇ ਵਿੱਚ, ਇਹਨੂੰ ਆਪਾਂ ਇੰਡੀਆ ਦਾ ਸਵਿਟਜ਼ਰਲੈਂਡ ਵੀ ਕਹਿੰਦੇ ਆ। ਸੋ ਇਹ ਕੁਝ ਏਰੀਆ ਆ, ਇਹ ਹਮਲੇ ਤੋਂ ਪਹਿਲਾਂ ਦੀਆਂ ਤਸਵੀਰਾਂ ਨੇ, ਜਾਂ ਕਹਿ ਲਓ ਉਹ ਤਸਵੀਰਾਂ ਜਿਨ੍ਹਾਂ ਨੂੰ ਦੇਖ ਕੇ ਲੋਕ ਇੱਥੇ ਜਾਣਾ ਪਸੰਦ ਜ਼ਰੂਰ ਕਰਦੇ ਆ। ਇਹਨੂੰ ਮੈਪ ਦੇ ਉੱਤੇ ਦੇਖਾਂ ਤਾਂ ਜੰਮੂ ਐਂਡ ਕਸ਼ਮੀਰ ਦੇ ਵਿੱਚ ਦੇਖਿਆ ਜਾਵੇ, ਸੋ ਆਹ ਪਹਿਲਗਾਮ ਹੈ ਜੀ, ਤੇ ਸ਼੍ਰੀਨਗਰ ਤੋਂ ਦੇਖਿਆ ਜਾਵੇ ਤੇ 90 ਕਿਲੋਮੀਟਰ ਦੀ ਦੂਰੀ ਉੱਤੇ ਸਾਨੂੰ ਇਹ ਦੇਖਣ ਨੂੰ ਮਿਲਦਾ ਏਰੀਆ, ਬਹੁਤ ਖੂਬਸੂਰਤ ਏਰੀਆ ਜੀ। ਤੇ ਇੱਥੇ ਜਿਹੜੀ ਘਟਨਾ ਹੋਈ ਹੈ, ਇਹ ਖੂਬਸੂਰਤ ਏਰੀਆ ਕੁਝ ਇਦਾਂ ਦੀਆਂ ਤਸਵੀਰਾਂ ਵਿੱਚ ਬਦਲ ਗਿਆ। ਕਿੰਨੇ ਬੁਰੇ ਹਾਲਾਤ ਨੇ ਉੱਥੋਂ ਦੇ। ਉਸ ਤੋਂ ਬਾਅਦ ਫੌਜੀ ਪਹੁੰਚ ਗਏ ਸੀਗੇ। ਸੋ ਜਦੋਂ ਮੈਂ ਪੜ੍ਹ ਰਿਹਾ ਸੀਗਾ, ਪਤਾ ਲੱਗਾ ਵੀ ਉਹ ਜਿਹੜੇ ਅੱਤਵਾਦੀ ਆਏ ਸੀਗੇ, ਉਹ ਫੌਜੀਆਂ ਦੇ ਭੇਸ ਦੇ ਵਿੱਚ ਆਏ ਸੀਗੇ, ਫੌਜੀ ਬਣ ਕੇ ਆਏ। ਲੋਕਾਂ ਨੂੰ ਪੁੱਛਿਆ ਤੇਰਾ ਧਰਮ ਕੀ ਹੈ, ਉਹਨੂੰ ਮਾਰ ਦਿੱਤਾ। ਕੁਝ ਲੋਕੀ ਭੱਜਣ ਲੱਗੇ ਤਾਂ ਗੋਲੀ ਮਾਰ ਦਿੱਤੀ ਤੇ ਬਹੁਤ ਸਾਰੇ ਲੋਕੀ ਉੱਥੇ ਮਾਰੇ ਗਏ। ਤੇ ਜਦੋਂ ਉਸ ਏਰੀਏ ਵਿੱਚ ਦੁਬਾਰਾ ਫੌਜ ਗਈ, ਸਾਡੇ ਦੇਸ਼ ਦੀ ਫੌਜ ਗਈ, ਤਾਂ ਲੋਕੀ ਸਾਡੇ ਦੇਸ਼ ਦੀ ਫੌਜ ਤੋਂ ਡਰ ਰਹੇ ਸੀਗੇ।
ਉਹਨਾਂ ਨੇ ਬਹੁਤ ਸਮਝਾਇਆ ਕਿ ਅਸੀਂ ਤੁਹਾਡੇ ਹੀ ਆ, ਪਰ ਉਹ ਇੰਨੇ ਲੋਕ ਡਰੇ ਹੋਏ, ਉਸ ਵਰਦੀ ਤੋਂ ਇੰਨੇ ਲੋਕ ਡਰੇ ਜਿਹੜੀ ਵਰਦੀ ਨੂੰ ਸ਼ਾਇਦ ਵੇਖ ਕੇ ਸਾਨੂੰ ਖੁਸ਼ੀ ਹੁੰਦੀ ਸੀ, ਸਾਨੂੰ ਮਾਣ ਮਹਿਸੂਸ ਹੁੰਦਾ ਆ। ਉਹਨਾਂ ਅੱਤਵਾਦੀਆਂ ਨੇ ਉਸ ਵਰਦੀ ਉੱਤੋਂ ਡਰ ਲੱਗਣ ਲਾ ਦਿੱਤਾ ਸੀਗਾ, ਇਦਾਂ ਦਾ ਮਾਹੌਲ ਬਣ ਗਿਆ ਸੀਗਾ। ਸੋ ਆ ਡੱਬੇ ਪਏ ਨੇ ਲਾਸ਼ਾਂ ਦੇ ਭਰੇ ਹੋਏ, ਇਹਨਾਂ ਵਿੱਚ ਬਹੁਤ ਇਹ ਲਾਸ਼ਾਂ, ਇਹ ਤਸਵੀਰਾਂ ਬਹੁਤ ਸਾਰੇ ਪਰਿਵਾਰਾਂ ਨੂੰ ਰਹਿੰਦੀ ਉਹਨਾਂ ਦੀ ਜ਼ਿੰਦਗੀ ਤੱਕ ਨਹੀਂ ਭੁੱਲਣਗੀਆਂ, ਹਮੇਸ਼ਾ ਉਹਨਾਂ ਨੂੰ ਯਾਦ ਰਹਿਣਗੀਆਂ, ਇੰਨੀ ਦੁੱਖ ਦੀ ਘੜੀ। ਸੋ ਬਹੁਤ ਸਾਰੇ ਇਦਾਂ ਦੀਆਂ ਔਰਤਾਂ ਜਿਨ੍ਹਾਂ ਨੇ ਕਿਹਾ ਕਿ ਤੁਸੀਂ ਸਾਨੂੰ ਵੀ ਮਾਰ ਦਿਓ, ਹੁਣ ਸਾਨੂੰ ਮਾਰ ਦਿਓ, ਸਾਨੂੰ ਕਿਉਂ ਰੱਖਿਆ ਆ? ਤੇ ਅੱਗੇ ਉਹਨਾਂ ਦਾ ਜਵਾਬ ਸੀਗਾ ਕਿ ਜਾ ਕੇ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਹੋ ਵੀ ਆਹ ਕੰਮ ਕਰ ਦਿੱਤਾ। ਸੋ ਮਤਲਬ ਇਦਾਂ ਦੀ ਘਟਨਾ ਜਿਹਨੂੰ ਸ਼ਾਇਦ ਸ਼ਬਦਾਂ ਵਿੱਚ ਅਸੀਂ ਬਿਆਨ ਹੀ ਨਹੀਂ ਕਰ ਸਕਦੇ। ਸੋ ਉਸ ਤੋਂ ਬਾਅਦ ਹਾਲਾਂਕਿ ਜਦੋਂ ਘਟਨਾ ਹੋਈ ਆ, 2 ਘੰਟੇ ਬਾਅਦ ਕਹਿੰਦੇ ਸਾਡੇ ਦੇਸ਼ ਦੀ ਆਰਮੀ ਉੱਥੇ ਪਹੁੰਚ ਗਈ ਆ। ਹੈਰਾਨੀ ਵਾਲੀ ਗੱਲ ਸਾਨੂੰ ਇੱਥੇ ਦੇਖਣ ਨੂੰ ਮਿਲੀ ਆ ਕਿ 2 ਘੰਟੇ ਬਾਅਦ ਆਰਮੀ ਪਹੁੰਚੀ ਹੈ। ਬਹੁਤ ਸਾਰੇ ਇਦਾਂ ਦੇ ਲੋਕ ਸੀਗੇ ਜਿਹੜੇ ਸ਼ਾਇਦ ਬਚ ਸਕਦੇ ਸੀਗੇ ਜੋ ਸਮੇਂ ਉੱਤੇ ਪਹੁੰਚ ਜਾਂਦੇ। ਹਾਲਾਂਕਿ ਇਹਦੀ ਲੋਕੇਸ਼ਨ ਇਦਾਂ ਦੀ ਆ ਕਿ ਗੱਡੀਆਂ, ਮੋਟਰਸਾਈਕਲ ਜਾਣੇ ਪੋਸੀਬਲ ਨਹੀਂ ਹੈਗੇ, ਤੁਹਾਨੂੰ ਪੈਦਲ ਕਾਫੀ ਤੁਰਨਾ ਪੈਂਦਾ ਤਾਂ ਜਾ ਕੇ ਤੁਸੀਂ ਇੱਥੇ ਪਹੁੰਚਦੇ ਹੋ। ਇਹਦੇ ਕਰਕੇ ਵੀ ਸੁਵਿਧਾਵਾਂ ਪਹੁੰਚਣ ਦੇ ਵਿੱਚ ਸਾਨੂੰ ਉੱਥੇ ਕਮੀ ਮਹਿਸੂਸ ਹੋਈ ਹੈ ਜੀ। ਹੁਣ ਜਦੋਂ ਇਹ ਸਾਰੀ ਘਟਨਾ ਹੋਈ ਤਾਂ ਸਾਡੇ ਦੇਸ਼ ਦੀ ਸਰਕਾਰ ਤਾਂ ਗੁੱਸੇ ਵਿੱਚ ਹੈਗੀ ਆ, ਪਾਕਿਸਤਾਨ ਵੀ ਗੁੱਸੇ ਵਿੱਚ ਆ। ਈਵਨ ਸਾਡੇ ਤਾਂ ਇੰਟਰਨਲ ਸੋਰਸਸ ਮੀਡੀਆ ਦੇ ਵੀ ਦੱਸ ਰਿਹਾ ਕਿ ਬਹੁਤ ਜਲਦੀ ਹੋ ਸਕਦਾ ਆ ਸਾਡੇ ਦੇਸ਼ ਦੇ ਸਰਕਾਰ ਪਾਕਿਸਤਾਨ ਉੱਤੇ ਹਮਲਾ ਵੀ ਕਰ ਦੇਵੇ, ਠੀਕ ਹੈ। ਹੁਣ ਜੋ ਐਕਸ਼ਨ ਲਏ ਗਏ ਆ, ਸਾਨੂੰ ਪਤਾ ਆ ਸਿਕਿਉਰਿਟੀ ਕਮੇਟੀ ਦੀ ਜਿਹੜੀ ਆ ਕਮੇਟੀ ਔਨ ਕੈਬਨਿਟ ਕਮੇਟੀ ਸਿਕਿਉਰਿਟੀ ਵਾਲੀ ਦੀ ਮੀਟਿੰਗ ਹੋਈ, ਉਸ ਮੀਟਿੰਗ ਦੇ ਵਿੱਚ ਕਾਫੀ ਸਾਰੇ ਡਿਸੀਜਨ ਵੀ ਲਏ ਗਏ ਨੇ। ਉਹਨਾਂ ਡਿਸੀਜਨਾਂ ਵਿੱਚੋਂ ਜੇ ਆਪਾਂ ਮੇਨ ਡਿਸੀਜਨ ਦੇਖੀਏ, ਸਭ ਤੋਂ ਪਹਿਲਾਂ ਤਾਂ ਕਿਹਾ ਗਿਆ ਵੀ ਅਸੀਂ ਜੋ ਇੰਡਸ ਵਾਟਰ ਟ੍ਰੀਟੀ ਉਹਨੂੰ ਰੱਦ ਕਰ ਦਾਂਗੇ। ਹੁਣ ਇੰਡਸ ਵਾਟਰ ਟ੍ਰੀਟੀ ਅਸੀਂ ਕਹਿੰਦੇ ਹਾਂ ਪੰਜ ਦਰਿਆਵਾਂ ਦੀ ਧਰਤੀ ਪੰਜਾਬ ਹੈ। ਸੋ ਇਹ ਪੰਜਾਬ ਦਾ ਪਾਣੀ ਵੰਡਿਆ ਹੋਇਆ ਆ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ। ਉਹਦੇ ਲਈ ਇੱਕ ਸੰਧੀ ਲਿਖੀ ਗਈ ਸੀਗੀ 1960 ਦੇ ਵਿੱਚ ਕਿ ਇੰਨਾ ਪਾਣੀ ਤੁਸੀਂ ਵਰਤੋਗੇ, ਇੰਨਾ ਅਸੀਂ ਵਰਤਾਂਗੇ। ਤੇ ਭਾਰਤ ਦੇ ਉੱਤੇ ਕੁਝ ਦਰਿਆਵਾਂ ਨੂੰ ਲੈ ਕੇ ਬੰਦਿਸ਼ਾਂ ਸੀਗੀਆਂ ਕਿ ਉਹਨਾਂ ਦਰਿਆਵਾਂ ਦਾ ਪਾਣੀ ਨਹੀਂ ਰੋਕ ਸਕਦਾ, ਜਿਵੇਂ ਕਿ ਸਿੰਧੂ ਦਰਿਆ ਹੋ ਗਿਆ, ਜੇਹਲਮ ਹੋ ਗਿਆ, ਚਨਾਬ ਹੋ ਗਿਆ, ਇਹਨਾਂ ਦਾ ਪਾਣੀ ਅਸੀਂ ਰੋਕ ਨਹੀਂ ਸਕਦੇ। ਪਰ ਸਰਕਾਰ ਕਹਿੰਦੀ ਅਸੀਂ ਉਹ ਸੰਧੀ ਤੋੜੀ, ਅਸੀਂ ਪਾਣੀ ਰੋਕਾਂਗੇ, ਤੁਹਾਨੂੰ ਪਾਣੀ ਨਹੀਂ ਦੇਵਾਂਗੇ। ਪਹਿਲਾ ਸਟੈਪ ਭਾਰਤ ਸਰਕਾਰ ਨੇ ਇਹ ਲਿਆ। ਇਹਦੇ ਨਾਲ ਦੂਜੇ ਨੰਬਰ ਤੇ ਜੋ ਅਟਾਰੀ ਚੈੱਕ ਪੋਸਟ ਆ ਉਹਨੂੰ ਬੰਦ ਕਰ ਦਿੱਤਾ ਗਿਆ, ਪਾਕਿਸਤਾਨ ਸਿਟੀਜ਼ਨ ਨੂੰ ਵੀਜ਼ੇ ਦੇਣੇ ਬੰਦ ਕਰ ਦਿੱਤੇ ਤੇ ਨਾਲ ਦੀ ਨਾਲ ਹੀ ਜਿਹੜੇ ਪਾਕਿਸਤਾਨੀ ਉੱਚ ਅਧਿਕਾਰੀ ਸਾਡੇ ਦੇਸ਼ ਦੇ ਵਿੱਚ ਬੈਠੇ ਸੀਗੇ ਉਹਨਾਂ ਨੂੰ ਵੀ ਅਲਟੀਮੇਟਮ ਦਿੱਤਾ ਵੀ ਤੁਸੀਂ ਕੁਝ ਦਿਨਾਂ ਵਿੱਚ ਇੱਥੋਂ ਛੱਡ ਜਾਓ, ਹੁਣ ਤੁਹਾਡੀ ਇੱਥੇ ਲੋੜ ਨਹੀਂ ਹੈਗੀ, ਅਸੀਂ ਤੁਹਾਡੇ ਨਾਲ ਰਿਸ਼ਤਾ ਰੱਖਣਾ ਹੀ ਨਹੀਂਗਾ। ਇਹ ਤਾਂ ਉਹ ਸਟੈਪ ਸੀ ਜਿਹੜੇ ਬੋਲਡ ਸਟੈਪ ਲਏ ਗਏ ਨੇ। ਇਹਦੇ ਨਾਲ ਨਾਲ ਬਹੁਤ ਸਾਰਾ ਬਿਜ਼ਨਸ ਪਾਕਿਸਤਾਨ ਨਾਲ ਬੰਦ ਕਰ ਦਿੱਤਾ ਗਿਆ ਆ ਤੇ ਪਾਕਿਸਤਾਨ ਨੇ ਵੀ ਅੱਗਿਓਂ ਰਿਸਪੌਂਸ ਕੀਤਾ ਆ ਗੁੱਸੇ ਵਿੱਚ ਆ ਕੇ, ਤੇ ਭਾਰਤ ਸਰਕਾਰ ਨੇ ਇਹ ਵੀ ਕਿਹਾ ਆ ਕਿ ਇਹ ਜਸਟ ਹਜੇ ਸਟਾਰਟਿੰਗ ਦੇ ਸਟੈਪ ਆ, ਹੋ ਸਕਦਾ ਤੁਹਾਡੇ ਉੱਤੇ ਹਮਲਾ ਕਰਕੇ ਬਦਲਾ ਵੀ ਲਿਆ ਜਾਵੇ। ਬਹੁਤ ਚੰਗੀ ਗੱਲ ਹੈ, ਸਾਡੇ ਦੇਸ਼ ਦੇ ਨਾਗਰਿਕ ਇਸ ਸੰਸਾਰ ਨੂੰ ਛੱਡ ਕੇ ਗਏ ਆ, ਬਦਲਾ ਲੈਣਾ ਬਣਦਾ ਜੀ। ਪਾਕਿਸਤਾਨ ਕਿਹੜਾ ਫਿਰ ਘੱਟ ਸੀ? ਪਾਕਿਸਤਾਨ ਨੇ ਅੱਗੋਂ ਜਿਹੜਾ ਸੀਗਾ ਉਹ ਰਿਪਲਾਈ ਕੀਤਾ। ਪਾਕਿਸਤਾਨ ਨੇ ਜੋ ਰਿਪਲਾਈ ਕੀਤਾ, 1972 ਦੇ ਵਿੱਚ ਇੱਕ ਸੰਧੀ ਸਾਈਨ ਹੋਈ ਸੀਗੀ ਸਾਡੀ ਤੇ ਪਾਕਿਸਤਾਨ ਦੀ ਵੀ ਆਪਾਂ ਇਸ ਏਰੀਏ ਵਿੱਚ ਸ਼ਾਂਤੀ ਬਣਾ ਕੇ ਰੱਖਾਂਗੇ, ਉਹਨੂੰ ਅਸੀਂ ਕਹਿੰਦੇ ਹਾਂ ਸ਼ਿਮਲਾ ਐਗਰੀਮੈਂਟ। ਪਾਕਿਸਤਾਨ ਨੇ ਸ਼ਿਮਲਾ ਐਗਰੀਮੈਂਟ ਤੋੜ ਦਿੱਤਾ।
ਹੁਣ ਸ਼ਿਮਲਾ ਐਗਰੀਮੈਂਟ ਕੀ ਹੈ, ਮੈਂ ਇਹ ਵੀ ਦੱਸੂਗਾ। ਇਹਦੇ ਨਾਲ ਨਾਲ ਪਾਕਿਸਤਾਨ ਨੇ ਕੀ ਕੀਤਾ, ਇਹ ਹੁਣ ਦੀਆਂ ਤਾਜ਼ੀਆਂ ਖਬਰਾਂ ਨੇ। ਸੋ ਪਾਕਿਸਤਾਨ ਨੇ ਕਿਹਾ ਕਿ ਹੁਣ ਤੁਸੀਂ ਸਾਡੇ ਦੇਸ਼ ਦੇ ਜਿਹੜਾ ਏਅਰ ਸਪੇਸ ਉਹ ਯੂਜ਼ ਨਹੀਂ ਕਰ ਸਕਦੇ, ਜਹਾਜ਼ ਸਿੱਧੇ ਇੱਥੋਂ ਦੀ ਨਹੀਂ ਲੰਘਣਗੇ, ਅਸੀਂ ਤੁਹਾਡੇ ਨਾਲ ਸਾਰਾ ਬਿਜ਼ਨਸ ਬੰਦ ਕਰਦੇ ਹਾਂ। ਤੇ ਜਿੰਨੇ ਅਧਿਕਾਰੀ ਭਾਰਤ ਦੇ ਪਾਕਿਸਤਾਨ ਵਿੱਚ ਬੈਠੇ, ਉਹਨਾਂ ਨੂੰ ਕਹਿੰਦੇ ਵੀ ਤੁਸੀਂ ਵੀ ਭਾਈ ਇੱਥੋਂ ਜਾਓ, ਅਸੀਂ ਤੁਹਾਨੂੰ ਇੱਥੇ ਨਹੀਂ ਰਹਿਣ ਦੇਣਾ। ਸੋ ਪਾਕਿਸਤਾਨ ਨੇ ਕਾਫੀ ਸਟੈਪ ਲਏ ਆ। ਹੁਣ ਜਿਹੜਾ ਸ਼ਿਮਲਾ ਐਗਰੀਮੈਂਟ ਤੋੜਿਆ, ਇੱਕ ਬਹੁਤ ਵੱਡਾ ਸਟੈਪ ਹੈ ਜੀ। ਜਿਵੇਂ ਅਸੀਂ ਸਿੰਧੂ ਘਾਟੀ ਜਿਹੜੀ ਜਾਂ ਸਿੰਧੂ ਨਦੀ ਵਾਲੀ ਸੰਧੀ ਨੂੰ ਤੋੜਿਆ, ਇਦਾਂ ਹੀ ਉਹਨਾਂ ਨੇ ਸ਼ਿਮਲਾ ਐਗਰੀਮੈਂਟ ਨੂੰ ਤੋੜਿਆ। ਹੁਣ ਸ਼ਿਮਲਾ ਐਗਰੀਮੈਂਟ ਹੈ ਕੀ ਆ? ਜਦੋਂ 1965 ਦੇ ਵਿੱਚ ਸਾਡੀ ਜੰਗ ਹੋਈ ਪਾਕਿਸਤਾਨ ਦੇ ਨਾਲ, ਫਿਰ 1971 ਦੇ ਵਿੱਚ ਅਸੀਂ ਬੰਗਲਾਦੇਸ਼ ਆਜ਼ਾਦ ਕਰਵਾਇਆ ਪਾਕਿਸਤਾਨ ਤੋਂ, ਤਾਂ 1972 ਦੇ ਵਿੱਚ ਦੋਨਾਂ ਦੇਸ਼ਾਂ ਦੇ ਮੰਤਰੀ ਸੰਤਰੀ ਆ ਕੇ ਸ਼ਿਮਲੇ ਵਿੱਚ ਬੈਠੇ ਤੇ ਕਹਿੰਦੇ ਬਹੁਤ ਲੜ ਲਿਆ, ਹੁਣ ਆਪਾਂ ਇੱਕ ਰਾਜੀਨਾਮਾ ਕਰਦੇ ਹਾਂ। ਤੇ ਉਦੋਂ ਹੀ ਆ ਜਿਹੜੀ LOC ਅਸੀਂ ਕਹਿੰਦੇ ਹਾਂ, ਹੁਣ ਇਸ ਮੈਪ ਨੂੰ ਦੇਖੋ, ਵੈਸੇ 1947 ਦੇ ਵਿੱਚ ਆਹ ਦੇਸ਼ ਸਾਨੂੰ ਮਿਲਿਆ ਸੀਗਾ, ਠੀਕ ਹੈ, ਪਰ ਪਤਾ ਸਾਨੂੰ ਪਾਕਿਸਤਾਨ ਨੇ ਹਮਲਾ ਕੀਤਾ ਤੇ ਕੁਝ ਕਸ਼ਮੀਰ ਆਪਣੇ ਕਬਜ਼ੇ ਵਿੱਚ ਲੈ ਲਿਆ। ਸੋ ਇਸ ਕਸ਼ਮੀਰ ਨੂੰ ਅਸੀਂ ਪਾਕਿਸਤਾਨ ਆਕੂਪਾਈਡ ਕਸ਼ਮੀਰ ਜਾਣੀ ਕਿ POK ਦੇ ਨਾਮ ਨਾਲ ਜਾਣਦੇ ਹਾਂ। ਸਾਡੇ ਕੋਲ ਜਿਹੜਾ ਕੰਟਰੋਲ ਹੈਗਾ ਉਹ ਇੰਨੇ ਕਸ਼ਮੀਰ ਦਾ ਹੀ ਹੈ। ਤੇ ਇਸ ਲਾਈਨ ਨੂੰ ਅਸੀਂ 1972 ਦੇ ਵਿੱਚ ਐਕਸੈਪਟ ਕੀਤਾ ਸੀਗਾ ਵੀ ਠੀਕ ਆ ਭਾਈ, ਇਹ ਲਾਈਨ ਹੈਗੀ, ਇਹਨੂੰ ਅਸੀਂ LOC ਕਹਿੰਦੇ ਆ, ਉਧਰ ਪਾਕਿਸਤਾਨ ਆਕੂਪਾਈਡ ਕਸ਼ਮੀਰ ਤੇ ਇੱਧਰ ਅਸੀਂ ਆਪਾਂ ਇਸ ਨੂੰ ਇੱਕ ਸੀਜ਼ ਫਾਇਰ ਲਾ ਲਿਆ ਕਿ ਤੋਂ ਇਦੋਂ ਅੱਗੇ ਆਪਾਂ ਲੜਾਈ ਨਹੀਂ ਕਰਾਂਗੇ। ਤੇ ਪਾਕਿਸਤਾਨ ਨੇ ਇਸ ਲਾਈਨ ਨੂੰ ਹੁਣ ਮੰਨਣ ਤੋਂ ਮਨਾ ਕਰ ਦਿੱਤਾ, ਸਭ ਤੋਂ ਵੱਡਾ ਸਟੈਪ। ਸੋ ਸ਼ਿਮਲਾ ਐਗਰੀਮੈਂਟ ਦੇ ਵਿੱਚ ਇੱਕ ਤਾਂ ਇਹ ਵੀ ਮੰਨੀ ਸੀਗੀ ਕਿ ਅਸੀਂ LOC ਮੰਨਦੇ ਹਾਂ, ਉਹ ਵੀ ਹੁਣ ਪਾਕਿਸਤਾਨ ਕਹਿੰਦੇ ਅਸੀਂ ਮੰਨਦੇ ਨਹੀਂਗੇ। ਤਾਂ ਹੋ ਸਕਦਾ ਆ ਪਾਕਿਸਤਾਨ ਦੀਆਂ ਫੌਜਾਂ ਇੱਧਰ ਨੂੰ ਆਉਣ ਦੀ ਕੋਸ਼ਿਸ਼ ਕਰਨ ਜਾਂ ਫਿਰ ਸਾਡੀਆਂ ਫੌਜਾਂ ਉੱਧਰ ਨੂੰ ਜਾਣ ਦੀ ਕੋਸ਼ਿਸ਼ ਕਰਨ। ਤੇ ਪਾਕਿਸਤਾਨ ਦੇ ਮੰਤਰੀ ਦਾ ਇੱਕ ਹੋਰ ਬਿਆਨ ਆਇਆ, ਕਹਿੰਦਾ ਜੇ ਤੁਸੀਂ ਸਿੰਧੂ ਰਿਵਰ, ਜਿਹਨੂੰ ਅਸੀਂ ਇੰਡਸ ਰਿਵਰ ਕਹਿੰਦੇ ਆ, ਸੋ ਉਹ ਸੰਧੀ ਜੇ ਰੋਕੀ ਨਾ ਤਾਂ ਸਮਝੋ ਪਾਕਿਸਤਾਨ ਨਾਲ ਲੜਾਈ ਦਾ ਤੁਸੀਂ ਜਿਹੜਾ ਥਾਂ ਕਰ ਲਿਆ ਜੀ। ਜੋ ਕਹਿੰਦੇ ਸਾਡਾ ਪਾਣੀ ਰੋਕਿਆ ਤਾਂ ਸਮਝੋ ਕਿ ਲੜਾਈ ਨੂੰ ਥਾਂ ਕਰ ਲਿਆ। ਸੋ ਪਾਕਿਸਤਾਨ ਨੇ ਐਡੀ ਧਮਕੀ ਵੀ ਦੇ ਦਿੱਤੀ ਹੈ। ਸੋ ਹੁਣ ਹੋ ਸਕਦਾ ਕਿ ਇਹ ਮਸਲਾ ਅੱਗੇ ਵਧਦਾ ਜਾਵੇ, ਕਿਉਂਕਿ ਪਾਕਿਸਤਾਨ ਇਸ ਵਾਰ ਕਹਿੰਦਾ ਕਿ ਅਸੀਂ ਤਾਂ ਗਲਤੀ ਕੀਤੀ ਨਹੀਂ, ਇਹ ਅੱਤਵਾਦੀ ਸਾਡੇ ਸੀਗੇ ਹੀ ਨਹੀਂ। ਪਰ ਜਿਹੜੀ ਰਿਪੋਰਟ ਨਿਕਲ ਕੇ ਆਈ ਆ, 4 ਅੱਤਵਾਦੀਆਂ ਨੇ ਹਮਲਾ ਕੀਤਾ, ਉਹਨਾਂ ਵਿੱਚੋਂ 2 ਪਾਕਿਸਤਾਨੀ ਸੀਗੇ ਤੇ 2 ਲੋਕਲ ਕਸ਼ਮੀਰ ਦੇ ਵੀ ਸੀਗੇ। ਹੁਣ ਤੁਸੀਂ ਦੇਖੋ ਵੀ ਜਿਹੜੇ ਉੱਥੋਂ ਦੇ ਲੋਕ ਸੀਗੇ, ਜਿਹੜੇ ਲੋਕ ਟੂਰਿਜ਼ਮ ਦੇ ਸਿਰ ਤੇ ਚੱਲਦੇ ਸੀਗੇ, ਉਹ 2 ਲੋਕਾਂ ਦੀ ਗਲਤੀ ਕਰਕੇ ਕਿੰਨੇ ਲੋਕ ਬਦਨਾਮ ਹੋਏ ਨੇ। ਕਿ ਸਾਰਾ ਕਸ਼ਮੀਰ ਮਾੜਾ ਆ, ਕਿ ਸਾਰੇ ਕਸ਼ਮੀਰ ਦੇ ਲੋਕ ਲੋਕਾਂ ਨੂੰ ਮਾਰਦੇ ਆ? ਪਰ ਨਹੀਂ, ਉਹ 2 ਲੋਕਾਂ ਨੇ ਸਾਰੇ ਕਸ਼ਮੀਰ ਦਾ ਨੁਕਸਾਨ ਕੀਤਾ ਆ, ਸਾਰੇ ਕਸ਼ਮੀਰ ਦੇ ਲੋਕਾਂ ਦੇ ਬਿਜ਼ਨਸ ਦਾ ਨੁਕਸਾਨ ਕੀਤਾ। ਸੋ ਹਮੇਸ਼ਾ ਜਿਹੜੇ ਇਦਾਂ ਦੇ 2 ਅੱਤਵਾਦੀ ਸੀਗੇ, ਉਹਨਾਂ ਨੇ ਪੂਰੇ ਦੇ ਪੂਰੇ ਕਸ਼ਮੀਰ ਦੇ ਬਿਜ਼ਨਸ ਨੂੰ ਖਾ ਲਿਆ। ਹੁਣ ਲੋਕ ਕਸ਼ਮੀਰ ਦੇ ਵੀ ਪਰੇਸ਼ਾਨ ਨੇ। ਸੋ ਇਸ ਸਾਡਾ ਸ਼ਿਮਲਾ ਐਗਰੀਮੈਂਟ ਵੀ ਅਸੀਂ ਪੜ੍ਹ ਲਿਆ, ਇਹਦੇ ਵਿੱਚ ਇਹ ਵੀ ਲਿਖਿਆ ਸੀਗਾ ਕਿ ਆਪਾਂ ਅੱਗੇ ਤੋਂ ਇੱਕ ਦੂਜੇ ਨਾਲ ਜ਼ਿਆਦਾ ਲੜਾਈ ਝਗੜੀ ਨਹੀਂ ਕਰਨੀ, ਆਪਾਂ ਇੱਕ ਦੂਜੇ ਨਾਲ ਲੜਾਈ ਨਹੀਂ ਕਰਨੀ, ਆਪਾਂ ਵਧੀਆ ਤਰੀਕੇ ਨਾਲ ਰਹਾਂਗੇ। ਸੋ ਉਦੋਂ ਬਾਅਦ ਵੀ ਹਾਲਾਂਕਿ ਕਾਰਗਿਲ ਦੀ ਲੜਾਈ ਹੋਈ ਸੀਗੀ। ਚਲੋ, ਸੋ ਹੁਣ ਅੱਗੇ ਕੀ ਨਿਕਲ ਕੇ ਆਉਂਦਾ ਆਪਾਂ ਦੇਖਾਂਗੇ। ਜੇ ਆਪਾਂ ਇੱਕ ਥੋੜ੍ਹਾ ਜਿਹਾ ਡਾਊਟ ਮੈਨੂੰ ਸਾਡੇ ਮੀਡੀਆ ਤੇ ਬਹੁਤ ਆ ਜੀ। ਹੁਣ ਇਹ ਸਾਰੀ ਘਟਨਾ ਹੋ ਗਈ, ਅਸੀਂ ਦੇਖ ਲਿਆ ਭਾਰਤ ਨੇ ਕੀ ਸਟੈਪ ਲਿਆ, ਜੈਨੂਅਨ ਜਿਹੀਆਂ ਗੱਲਾਂ ਸੀਗੀਆਂ, ਪਾਕਿਸਤਾਨ ਨੇ ਕੀ ਸਟੈਪ ਲਿਆ ਅਸੀਂ ਦੇਖ ਚੁੱਕੇ ਹਾਂ। ਪਰ ਕੱਲ੍ਹ ਤੋਂ ਜੋ ਤੁਸੀਂ ਟੀਵੀ ਉੱਤੇ ਦੇਖ ਰਹੇ ਹੋ, ਮੀਡੀਆ ਉੱਤੇ ਦੇਖ ਰਹੇ ਹੋ, ਸਾਡੇ ਮੀਡੀਆ ਨੇ ਇੱਕ ਵੱਖਰਾ ਹੀ ਨੈਰੇਟਿਵ ਬਣਾਇਆ ਹੋਇਆ।
ਉਹ ਐ ਨਹੀਂ ਕਹਿੰਦੇ ਵੀ ਅੱਤਵਾਦੀਆਂ ਨੇ ਸਾਡੇ ਦੇਸ਼ ਦੇ ਨਾਗਰਿਕ ਉੱਤੇ ਹਮਲਾ ਕੀਤਾ, ਉਹਨਾਂ ਨੇ ਇਸ ਲੜਾਈ ਨੂੰ ਵੀ ਹਿੰਦੂ ਮੁਸਲਮਾਨ ਬਣਾਇਆ ਹੋਇਆ ਕਿ ਸਾਰੇ ਕਸ਼ਮੀਰ ਦੇ ਲੋਕ ਇਹ ਕੰਮ ਕਰ ਰਹੇ ਆ, ਕਿ ਸਾਰੇ ਕਸ਼ਮੀਰੀ ਮਾਰ ਰਹੇ ਆ। ਨਹੀਂ। ਸੋ ਮੀਡੀਆ ਨੇ ਇਸ ਨੂੰ ਇੱਕ ਤਰਫਾ ਬਿਲਕੁਲ ਕਰ ਦਿੱਤਾ ਤੇ ਕਿਤੇ ਨਾ ਕਿਤੇ ਸਿਆਸੀ ਫਾਇਦੇ ਦੀ ਗੱਲਬਾਤ ਇੱਥੇ ਚੱਲਦੀ ਦਿਖ ਰਹੀ ਹੈ ਸਾਨੂੰ, ਜੋ ਕਿ ਬਹੁਤ ਸ਼ਰਮਨਾਕ ਗੱਲ ਹੈ। ਵੈਸੇ ਮੈਨੂੰ ਨਹੀਂ ਲੱਗਦਾ ਕਿ ਇਸ ਮੁੱਦੇ ਉੱਤੇ ਆ ਕੇ ਸਾਡੇ ਮੀਡੀਆ ਨੂੰ ਇਦਾਂ ਕਰਨਾ ਚਾਹੀਦਾ ਸੀਗਾ। ਤੁਸੀਂ ਦੇਖਿਆ ਹੋਊਗਾ ਮੀਡੀਆ ਦਾ ਬਹੁਤ ਵਿਰੋਧ ਹੋਇਆ ਉੱਥੇ, ਜੰਮੂ ਐਂਡ ਕਸ਼ਮੀਰ ਦੇ ਵਿੱਚ ਬਹੁਤ ਵਿਰੋਧ ਕੀਤਾ। ਆਹ ਤਸਵੀਰਾਂ ਸਾਨੂੰ ਮੀਡੀਆ ਨੇ ਦਿਖਾਈਆਂ ਨੇ, ਉੱਥੋਂ ਦੇ ਲੋਕਾਂ ਨੇ ਤਿਰੰਗੇ ਫੜ ਕੇ ਉਹਨਾਂ ਲੋਕਾਂ ਨੂੰ ਵੀ ਮਾੜਾ ਕਿਹਾ ਜਿਨ੍ਹਾਂ ਨੇ ਹਮਲਾ ਕਰਵਾਇਆ। ਈਵਨ ਲੋਕਾਂ ਨੇ ਵੀ ਕਿਹਾ ਕਿ ਯਾਰ ਉਹਨਾਂ ਨੂੰ ਫਾਂਸੀ ਦੇ ਦਿਓ ਜਿਨ੍ਹਾਂ ਨੇ ਕੰਮ ਕੀਤਾ, ਕਸ਼ਮੀਰ ਦੇ ਨਾਂ ਤੇ ਕਹਿੰਦੇ ਉਹ ਦਾਗ ਨੇ। ਆਹ ਤਸਵੀਰਾਂ ਦੇਖੋ, ਉੱਥੋਂ ਦੇ ਲੋਕ ਨੇ ਮੀਡੀਆ ਵਾਲਿਆਂ ਨੂੰ ਕਹਿ ਰਿਹਾ ਕਿ ਅਸੀਂ ਦੇਸ਼ ਵਾਸੀ ਹਾਂ, ਅਸੀਂ ਭਾਰਤ ਵਾਸੀ ਹਾਂ, ਅਸੀਂ ਭਾਰਤ ਦੇ ਨਾਗਰਿਕ ਹਾਂ, ਸਾਨੂੰ ਹਿੰਦੂ ਮੁਸਲਮਾਨ ਚ ਨਾ ਵੰਡੋ। ਪਰ ਨਹੀਂ, ਮੀਡੀਆ ਦਾ ਤਾਂ ਬਈ TRP ਇੱਥੋਂ ਚੱਲਦੀ ਆ। ਇੰਨਾ ਜ਼ਿਆਦਾ ਕੱਲ੍ਹ ਦਾ ਗੰਦ ਪਾਇਆ ਹੋਇਆ ਮੀਡੀਆ ਨੇ, ਇੰਨਾ ਜ਼ਿਆਦਾ ਹਿੰਦੂ ਮੁਸਲਮਾਨ ਹਿੰਦੂ ਮੁਸਲਮਾਨ ਕੀਤਾ ਕਿ ਰਹੇ ਰੱਬ ਦਾ ਨਾਂ, ਅਸੀਂ ਸੋਚ ਵੀ ਨਹੀਂ ਸਕਦੇ। ਤੇ ਮੀਡੀਆ ਨੇ ਕਿਹਾ ਤਸਵੀਰ ਨਹੀਂ ਵਿਖਾਈ ਆ ਮੁੰਡੇ ਦੀ। ਸਵੇਰੇ ਮੈਂ ਬੈਠਾ ਇੱਕ ਸੋਸ਼ਲ ਮੀਡੀਆ ਤੋਂ ਦੇਖ ਰਿਹਾ ਸੀਗਾ, ਮੇਰੀਆਂ ਅੱਖਾਂ ਭਰ ਆਈਆਂ ਇਸ ਦੀ ਮਾਂ ਦੀ ਗੱਲ ਸੁਣ ਕੇ। ਕਹਿੰਦੀ ਪੁੱਤ ਤਾਂ ਹੋਰ ਵੀ ਗਿਆ, ਮੇਰਾ ਵੀ ਗਿਆ, ਪਰ ਮੈਨੂੰ ਕਹਿੰਦੀ ਦੁੱਖ ਇਸ ਗੱਲ ਦਾ ਆ, ਇਹਦੇ ਬਾਰੇ ਕਿਸੇ ਨੇ ਦੱਸਿਆ ਹੀ ਨਹੀਂ। ਸਗੋਂ ਇਸ ਨੂੰ ਗਲਤ ਠਹਿਰਾਇਆ ਜਾ ਰਿਹਾ ਆ। ਇਹ ਉਹ ਬੰਦਾ ਆ ਜਿਹੜਾ ਆਪਣੇ ਨਾਲ ਟੂਰਿਸਟ ਲੈ ਕੇ ਗਿਆ ਸੀਗਾ ਤੇ ਜਦੋਂ ਅੱਤਵਾਦੀ ਉਹਨਾਂ ਟੂਰਿਸਟ ਦੇ ਉੱਤੇ ਗੋਲੀ ਚਲਾਉਣ ਲੱਗੇ, ਉਹਨੂੰ ਰੋਕਿਆ ਤੇ ਉਹਨਾਂ ਨੇ ਪਹਿਲਾਂ ਇਹਨੂੰ ਮਾਰਤਾ। ਹੁਣ ਉਹਨਾਂ ਨੇ ਕਿਹੜਾ ਫਿਰ ਇਹਦਾ ਧਰਮ ਪੁੱਛਿਆ ਸੀਗਾ? ਸੋ ਲੋੜ ਹੈ ਸਾਡੇ ਮੀਡੀਆ ਨੂੰ ਕਿ ਅਸਲ ਦੇ ਵਿੱਚ ਦਿਖਾਇਆ ਜਾਵੇ ਕਿ ਹੋ ਕੀ ਰਿਹਾ ਆ। ਪਰ ਮੀਡੀਆ ਇੰਨਾ ਜ਼ਿਆਦਾ ਆਪਣਾ ਜ਼ਮੀਰ ਵੇਚ ਚੁੱਕਾ ਆ ਕਿ ਇੱਕ ਪਰਟੀਕੂਲਰ ਏਜੰਡੇ ਉੱਤੇ ਕੰਮ ਕਰਦਾ, ਉਹਨੂੰ ਸੱਚ ਝੂਠ ਨਾਲ ਮਤਲਬ ਹੈ ਹੀ ਨਹੀਂ। ਸਾਡਾ ਨੈਸ਼ਨਲ ਮੀਡੀਆ ਸਾਡੇ ਦੇਸ਼ ਨੂੰ ਬਰਬਾਦੀ ਵੱਲ ਨੂੰ ਲੈ ਕੇ ਜਾ ਰਿਹਾ ਆ। ਇਹ ਜਿਹੜੀਆਂ ਮਣੀਪੁਰ ਦੇ ਵਿੱਚ ਘਟਨਾਵਾਂ ਹੋਈਆਂ, ਵੈਸਟ ਬੰਗਾਲ ਦੇ ਵਿੱਚ ਘਟਨਾ ਹੋ ਰਹੀ ਹੈ, ਮਹਾਰਾਸ਼ਟਰ ਵਿੱਚ ਏਡੀ ਘਟਨਾ ਹੋ ਗਈ, ਕਿਤੇ ਨਾ ਕਿਤੇ ਜਿਹੜਾ ਸੋਸ਼ਲ ਮੀਡੀਆ ਸਾਡਾ, ਸੌਰੀ, ਜਿਹੜਾ ਨੈਸ਼ਨਲ ਮੀਡੀਆ ਨਾ ਸ਼ਾਮ ਨੂੰ 6 ਵਜੇ ਤੋਂ ਲੈ ਕੇ 10 ਵਜੇ ਤੱਕ ਆ ਹਿੰਦੂ ਮੁਸਲਮਾਨ ਦਾ ਰੋਜ਼ ਜਾਪ ਜਪਦਾ, ਉਹਦੇ ਨਤੀਜੇ ਨਿਕਲ ਰਹੇ ਨੇ ਇਹ। ਸੋ ਸਾਡੇ ਮੀਡੀਆ ਨੂੰ ਆਪਣੀ ਜ਼ਿੰਮੇਵਾਰੀ ਨਿਭਾਉਣ ਦੀ ਸਖਤ ਲੋੜ ਹੈ ਜੀ। ਇਹਦੇ ਨਾਲ ਨਾਲ ਸਾਰੀਆਂ ਗੱਲਾਂ ਹੋ ਗਈਆਂ, ਠੀਕ ਆ ਜੀ, ਪਰ ਇੱਕ ਵੀ ਸਵਾਲ ਸਰਕਾਰ ਤੋਂ ਕਿਸੇ ਨੇ ਨਹੀਂ ਪੁੱਛਿਆ। ਵੈਸੇ ਸਰਕਾਰ ਤੋਂ ਸਵਾਲ ਬਣਦਾ ਵੀ ਹੈ ਕਿ ਨਹੀਂ ਬਣਦਾ ਕਿ ਇਹ ਜਿਹੜੀ ਘਟਨਾ ਹੋਈ ਇਹਦੇ ਲਈ ਸਰਕਾਰ ਦੀ ਇੰਨੀ ਵੀ ਜ਼ਿੰਮੇਵਾਰੀ ਹੈ? ਸਾਡੇ ਪ੍ਰਧਾਨ ਮੰਤਰੀ ਸਾਹਿਬ ਤੇ ਸਾਡੇ ਹੋਮ ਮਿਨਿਸਟਰ ਸਾਹਿਬ, ਕੋਈ ਇਹਨਾਂ ਦੀ ਜ਼ਿੰਮੇਵਾਰੀ ਥੋੜ੍ਹੀ ਬਹੁਤ 1%, ਅੱਧਾ ਪਰਸੈਂਟ? ਜਦ ਪਤਾ ਆ ਵੀ ਉੱਥੇ ਹਜ਼ਾਰਾਂ ਲੋਕ ਜਾਂਦੇ ਆ, ਜਦ ਪਤਾ ਆ ਵੀ ਕਸ਼ਮੀਰ ਦੇ ਵਿੱਚ ਹਮੇਸ਼ਾ ਸ਼ਰਾਰਤੀ ਅਨਸਰ ਇਦਾਂ ਕਰਦੇ ਆ, ਉੱਥੇ ਸਿਕਿਉਰਿਟੀ ਕਿਉਂ ਨਹੀਂ ਸੀਗੀ? 2 ਘੰਟੇ ਦੀ ਦੂਰੀ ਉੱਤੇ ਸਿਕਿਉਰਿਟੀ ਕਿਉਂ ਆ, ਉੱਥੇ ਸਿਕਿਉਰਿਟੀ ਕਿਉਂ ਨਹੀਂ ਸੀਗੀ?
ਜਦ ਪਤਾ ਵੀ ਇੱਕ ਮੇਨ ਟੂਰਿਸਟ ਸਪੌਟ ਆ, ਹੁਣ ਤਾਂ ਜੰਮੂ ਐਂਡ ਕਸ਼ਮੀਰ ਸੈਂਟਰ ਗਵਰਨਮੈਂਟ ਦੇ ਕੰਟਰੋਲ ਦੇ ਵਿੱਚ ਆ, ਉੱਥੇ ਇਦਾਂ ਦੀਆਂ ਸਹੂਲਤਾਂ ਕਿਉਂ ਨਹੀਂ ਪ੍ਰੋਵਾਈਡ ਕੀਤੀਆਂ ਗਈਆਂ? ਹੋ ਸਕਦਾ ਉੱਥੇ ਇੱਕ ਦੋ ਡਾਕਟਰ ਬਿਠਾਏ ਜਾਣ ਉੱਤੇ। ਕਈ ਵਾਰ ਕੀ ਹੁੰਦਾ ਆ, ਚਲੋ ਅੱਤਵਾਦੀ ਨਾ ਵੀ ਹਮਲਾ ਹੁੰਦਾ, ਉਹ ਜਿੰਨੀ ਉਚਾਈ ਦੇ ਉੱਤੇ ਸਥਾਨ ਆ, ਉੱਥੋਂ ਤੁਰ ਕੇ ਜਾਣਾ ਪੈਂਦਾ, 1.5 ਘੰਟਾ ਲੱਗ ਜਾਂਦਾ ਮੇਨ ਏਰੀਆ ਤੱਕ ਆਉਣ ਨੂੰ। ਕੋਈ ਬੱਚਾ ਬਿਮਾਰ ਹੋ ਜਾਵੇ, ਕੋਈ ਬੰਦਾ ਉੱਥੇ ਖੇਡਦਾ ਸੱਟ ਲੱਗ ਜਾਏ, ਲੱਤ ਪੈਰ ਟੁੱਟ ਜਾਏ ਉਹਦਾ, ਤਾਂ ਕੌਣ ਜ਼ਿੰਮੇਵਾਰ ਹੋਊਗਾ? ਕਿਸੇ ਬੱਚੇ ਨੂੰ, ਕਿਸੇ ਔਰਤ ਨੂੰ ਚੱਕਰ ਆ ਜਾਣ ਜਾਂ ਕੋਈ ਹੋਰ ਹਬੀ ਨਬੀ ਹੋ ਜਾਵੇ, ਤਾਂ ਉੱਥੇ ਕੋਈ ਡਾਕਟਰਾਂ ਦੀ, ਦੋ ਡਾਕਟਰਾਂ ਦੀ ਟੀਮ ਨਹੀਂ ਸੀ ਹੈਗੀ? ਕੁਝ ਇਦਾਂ ਦੀ ਸਹੂਲਤ ਨਹੀਂ ਹੋਣੀ ਚਾਹੀਦੀ ਫੌਜੀ ਉੱਥੇ ਸੁਰੱਖਿਆ ਲਈ ਹੋਣ? ਇੰਟੈਲੀਜੈਂਸ ਫੇਲੀਅਰ ਨਹੀਂ ਹੈਗਾ ਸਾਡੀ ਸਰਕਾਰ ਦਾ ਇਹ? ਪਰ ਕਿਸੇ ਨੇ ਵੀ ਇੱਕ ਵਾਰ ਵੀ ਇਹ ਸਵਾਲ ਨਹੀਂ ਪੁੱਛਿਆ ਵੀ ਐਡੀ ਵੱਡੀ ਘਟਨਾ ਹੋ ਗਈ, ਸਾਡੇ ਦੇਸ਼ ਦੇ ਇੰਨੇ ਜ਼ਿਆਦਾ ਨਾਗਰਿਕ ਮਾਰੇ ਗਏ, ਸਾਡਾ ਮੀਡੀਆ ਸਵਾਲ ਪੁੱਛਣ ਦੀ ਬਜਾਏ ਹਿੰਦੂ ਮੁਸਲਮਾਨ ਹਿੰਦੂ ਮੁਸਲਮਾਨ ਕਰ ਰਿਹਾ। ਬਹੁਤ ਕੁਝ ਕਰਤਾ ਸਰਕਾਰ ਨੇ, ਬਹੁਤ ਵੱਡੇ ਵੱਡੇ ਸਟੈਪ ਲਏ, ਅਸੀਂ ਐਗਰੀ ਕਰਦੇ ਹਾਂ, ਅਸੀਂ ਆਪਣੇ ਦੇਸ਼ ਦੀ ਸਰਕਾਰ ਦੇ ਡਿਸੀਜਨ ਤੋਂ ਬਹੁਤ ਖੁਸ਼ ਹਾਂ, ਪਰ ਕੀ ਇਸ ਹਮਲੇ ਨੂੰ ਰੋਕਿਆ ਜਾ ਸਕਦਾ ਸੀਗਾ? ਕਿਵੇਂ ਉਹ ਲੋਕ ਵਰਦੀ ਪਾ ਕੇ ਉੱਥੋਂ ਦੀ ਲੰਘ ਆਏ ਜਿੱਥੇ ਫੌਜੀ ਥੱਲੇ ਵੇਟ ਕਰਦੇ ਹੋਣਗੇ? ਬਹੁਤ ਵੱਡੇ ਸਵਾਲ ਨੇ। ਸੋ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਬਣਦਾ ਸੀਗਾ ਤੇ ਮੀਡੀਆ ਦੀ ਜ਼ਿੰਮੇਵਾਰੀ ਬਣਦੀ ਸੀਗੀ ਪੁੱਛਦੇ ਜ਼ਰੂਰ ਜੀ। ਤੁਹਾਨੂੰ ਕੀ ਲੱਗਦਾ ਆ? ਆਪਦਾ ਵਿਊ ਪੁਆਇੰਟ ਜ਼ਰੂਰ ਦੱਸਿਓ ਇਸ ਮੁੱਦੇ ਦੇ ਉੱਤੇ। ਬਹੁਤ ਮਾੜਾ ਹੋਇਆ, ਸਾਨੂੰ ਪਤਾ ਆ, ਉਹ ਘਾਟਾ ਪੈ ਗਿਆ ਜਿਹੜਾ ਕਦੇ ਵੀ ਖਤਮ ਨਹੀਂ ਹੋਣਾ। ਤੇ ਮੀਡੀਆ ਬਾਰੇ ਜ਼ਰੂਰ ਵਿਚਾਰ ਦਿਓ ਕਿ ਸਾਡਾ ਮੀਡੀਆ ਕੀ ਚਾਹੁੰਦਾ। ਇਹਦੇ ਨਾਲ ਨਾਲ ਹੀ ਜੇ ਵੀਡੀਓ ਵਧੀਆ ਲੱਗੇ, ਉਹਨੂੰ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਆਪਦਾ ਵਿਊ ਪੁਆਇੰਟ ਜ਼ਰੂਰ ਦੱਸਿਓ ਜੀ ਮੈਨੂੰ, ਠੀਕ ਹੈ। ਇਹਦੇ ਨਾਲ ਜੇ ਤੁਸੀਂ Punjab PCS ਦੀ ਤਿਆਰੀ ਕਰਦੇ ਹੋ ਤਾਂ ਤੁਹਾਡੇ ਲਈ ਇੱਕ ਇਨਫੋਰਮੇਸ਼ਨ ਹੈ। ਸੋ ਆਪਣੇ ਕੋਲੇ Punjab PCS ਦੀ ਤਿਆਰੀ ਕਰਨ ਵਾਲੇ ਬੱਚਿਆਂ ਦੇ ਲਈ ਇੱਕ ਰਿਕਾਰਡਡ ਬੈਚ ਹੈ, ਜਿਹਦੇ ਵਿੱਚ ਪ੍ਰੀ ਦੀ ਤਿਆਰੀ ਕਰਾਈ ਜਾਂਦੀ ਹੈ। ਸੋ ਪ੍ਰੀ ਦੇ ਸਾਰੇ ਸਬਜੈਕਟ ਪਲੱਸ GS1 ਤੇ ਪਲੱਸ CSET ਦੋਨਾਂ ਦੀ ਤਿਆਰੀ ਕਰਾਈ ਜਾਂਦੀ ਹੈ ਜੀ। ਇਹਦੇ ਵਿੱਚ ਰਿਕਾਰਡਡ ਕਲਾਸਾਂ ਮਿਲਦੀਆਂ ਨੇ ਸਾਰੇ ਸਬਜੈਕਟਾਂ ਦੀਆਂ, ਨਾਲ PDF ਮਿਲਦੀ ਹੈ, ਠੀਕ ਹੈ। ਸੋ ਇਹ ਸਭ ਕੁਝ ਸਾਨੂੰ ਮਿਲੂਗਾ ਸਿਰਫ 5000 ਰੁਪਏ ਦੇ ਵਿੱਚ। ਤੁਸੀਂ ਫੀਸ ਪੇ ਕਰੋ ਤੇ ਤੁਸੀਂ ਇਸ ਬੈਚ ਦੇ ਵਿੱਚ ਪੜ੍ਹ ਸਕਦੇ ਹੋ ਜੇ PCS ਦੀ ਤਿਆਰੀ ਕਰਦੇ ਹੋ। ਇਹਦੇ ਬਾਰੇ ਹੋਰ ਜਾਣਕਾਰੀ ਦੇ ਲਈ ਨੰਬਰ ਦਿੱਤੇ ਗਏ ਤੇ ਕਾਲ ਕਰ ਸਕਦੇ ਹੋ। ਤੇ ਨਾਲ ਦੀ ਨਾਲ ਹੀ ਸਾਡੇ ਕੋਲੇ <clears throat> Punjab ਨਾਮਾ ਕਿਤਾਬ ਵੀ ਹੈ Punjab PCS ਦੇ ਲਈ, ਪੰਜਾਬ ਜੀਕੇ ਦੀ ਸਪੈਸ਼ਲ ਕਿਤਾਬ ਹੈ। ਜੇ ਤੁਸੀਂ Punjab PCS ਦੀ ਤਿਆਰੀ ਕਰਦੇ ਹੋ, ਇਸ ਕਿਤਾਬ ਨੂੰ ਆਰਡਰ ਕਰ ਸਕਦੇ ਹੋ। 500 ਰੁਪਏ ਪ੍ਰਾਈਸ ਇਸ ਕਿਤਾਬ ਦਾ। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਆਰਡਰ ਕਰ ਸਕਦੇ ਹੋ। ਪੰਜਾਬੀ ਵਿੱਚ ਅਲੱਗ ਹੈ ਤੇ ਅੰਗਰੇਜ਼ੀ ਵਿੱਚ ਅਲੱਗ ਹੈ। ਜਿਹੜੀ ਭਾਸ਼ਾ ਵਿੱਚ ਤੁਹਾਨੂੰ ਵਧੀਆ ਲੱਗਦਾ, ਤੁਸੀਂ ਇਸ ਕਿਤਾਬ ਨੂੰ ਆਰਡਰ ਕਰਕੇ ਆਪਣੀ ਤਿਆਰੀ ਨੂੰ ਵਧੀਆ ਕਰ ਸਕਦੇ ਹੋ। ਸੋ ਬਾਕੀ ਉਮੀਦ ਕਰਦਾ ਵੀਡੀਓ ਵਧੀਆ ਲੱਗੀ ਹੋਊਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।